ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਵਾਲੀ ਵੀਡੀਓ 'ਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਤੇ ਅੱਜ ਆਪਾਂ ਚੱਲੇ ਹਾਂ ਮੇਲੇ ਤੇ। ਅੱਜ ਆਪਣੇ ਪਿੰਡ ਮੇਲਾ ਤੇ ਆਪ ਵੀ ਕਰਦੇ ਹਾਂ ਇੰਜੋਏ ਤੇ ਤੁਹਾਨੂੰ ਵੀ ਕਰਾਉਣੇ ਆ, ਬਣੇ ਰਹੋ। ਲਓ ਜੀ, ਮੇਲੇ ਤੋਂ ਜਾਣ ਤੋਂ ਬਾਅਦ ਆਪਣਾ ਗਰੁੱਪ ਥੋੜਾ ਜਿਹਾ ਹੋਰ ਵੱਡਾ ਹੋ ਗਿਆ। ਲਓ ਜੀ, ਮੇਲੇ 'ਚ ਆਪਾਂ ਪਹੁੰਚ ਗਏ ਤੇ ਪਹੁੰਚ ਕੇ ਫਿਰ ਅਸੀਂ ਸੋਚਿਆ ਵੀ ਚੱਲ ਆਪਾਂ ਹੁਣ ਦੇਖਦੇ ਹਾਂ ਬਾਜ਼ਾਰ ਕੰਨੀ ਚੱਲਦੇ ਹਾਂ ਤੇ ਆਪਾਂ ਦੇਖਦੇ ਹਾਂ ਵੀ ਕਿਹੜੀਆਂ ਕਿਹੜੀਆਂ ਦੁਕਾਨਾਂ ਲੱਗੀਆਂ ਨੇ ਤੇ ਕੀ ਹਿਸਾਬ ਕਿਤਾਬ ਹੈ। ਤੇ ਇੱਥੋਂ ਸ਼ੁਰੂ ਹੋ ਗਿਆ ਇੱਧਰ ਕੁਲਫੀਆਂ ਤੇ ਆਹ ਲੋਰਾਂ ਤੇ ਆਹ ਜੂਸ ਜਾਸ ਵਾਲੀਆਂ ਰੇਹੜੀਆਂ, ਇੱਧਰ ਸਾਰਾ ਕੁਝ ਸੀਗਾ। ਤੇ ਅਸੀਂ ਤੁਰੇ ਗਏ ਤੁਰੇ ਗਏ, ਮੈਂ ਕਿਹਾ ਅੱਗੇ ਚੱਲਦੇ ਹਾਂ, ਆਪਾਂ ਦੇਖਦੇ ਹਾਂ ਵੀ ਅੱਗੇ ਕੀ ਕੁਛ ਹੈ, ਹਨਾ। ਤੇ ਉਹ ਤੋਂ ਬਾਅਦ ਤੁਸੀਂ ਦੇਖੋ ਅਸੀਂ ਇੱਧਰ ਮੇਲੇ 'ਚ ਉਤਰ ਗਏ ਤੇ ਮੇਲੇ 'ਚ ਬਹੁਤ ਜ਼ਿਆਦਾ ਵਧੀਆ ਹਨਾ, ਸਾਰੇ ਹੀ ਆ ਰਿਹਾ ਸੀ। ਤੇ ਪਿੰਡਾਂ ਇਹ ਤੋਂ ਬਾਅਦ ਮੈਂ ਪਰਸ ਕੰਨੀ ਸੋਚਿਆ, ਪਰਸ ਲੈਣ ਬਾਰੇ ਸੋਚਿਆ, ਪਰ ਸੋਚਿਆ ਮੈਂ ਕਿਹਾ ਪਰਸ ਲਈਏ ਕਿਹਦੇ ਵਾਸਤੇ। ਤੇ ਫਿਰ ਅਸੀਂ ਇੱਧਰ ਮੋਬਾਈਲਾਂ ਵਾਲਾ ਆਹ ਕੰਮ ਜਿਹਾ ਦੇਖਣ ਲੱਗ ਗਏ, ਆਹ ਗੱਡੀ ਗੁੱਡੀ ਦਾ ਪੁੱਛਣ। ਉਹ ਤੋਂ ਬਾਅਦ ਅਸੀਂ ਮੇਲੇ ਦੀ ਦੂਜੀ ਲਾਈਨ 'ਚ ਵੜ ਗਏ ਤੇ ਮੈਂ ਕਿਹਾ ਚੱਲ ਹੁਣ ਆਪਾਂ ਆਹ ਲਾਈਨ 'ਚ ਵੀ ਦੇਖੀਏ ਹਨਾ। ਤੇ ਇੱਥੇ ਵੀ ਅਸੀਂ ਦੇਖਿਆ ਤੇ ਪਰ ਅਸੀਂ ਲੈਣਾ ਤਾਂ ਕੁਝ ਨਹੀਂ ਸੀਗਾ ਤੇ ਬਸ ਅਸੀਂ ਤਾਂ ਇਕੱਲੇ ਗੇੜੇ ਦੇਣ ਹੀ ਗਏ ਸੀਗੇ, ਕਿਉਂਕਿ ਸਾਡੇ ਕੋਲ ਪੈਸੇ ਹੈ ਨਹੀਂ ਸੀਗੇ ਲੈਣ ਵਾਸਤੇ। ਤੇ ਅਸੀਂ ਤਾਂ ਬਸ ਦੇਖ ਕੇ ਜੇ ਖੇਡਾਂ ਖੂਡਾਂ ਜਿਹੀਆਂ ਦੇਖ ਕੇ ਮਨ ਪਰਚਾਵਾ ਜਿਹਾ ਕਰ ਲਿਆ। ਤੇ ਉਹ ਤੋਂ ਬਾਅਦ ਇਹ ਮੁੰਡੇ ਕਹਿੰਦੇ ਆਪਾਂ ਫੋਨਾਂ ਦੇ ਕਵਰ ਕੁਵਰ ਦੇਖਣੇ ਆ ਤੇ ਉੱਧਰ ਇਹਨਾਂ ਨੂੰ ਕਵਰ। ਤੇ ਇੱਥੇ ਅਸੀਂ ਦੇਖੇ ਮੋਬਾਈਲਾਂ ਦੇ ਉਹ, ਤੇ ਇੱਥੇ ਸੀਗਾ ਦੇਖੋ ਤੁਸੀਂ ਕਿਵੇਂ ਪਏ ਨੇ ਹੈੱਡ ਹੁੱਡ ਫੋਨ, ਵੀਹ ਵੀਹ ਤੀਹ ਤੀਹ ਰੁਪਈਆਂ ਦੇ ਮਿਲੀ ਜਾਂਦੇ ਸੀਗੇ। ਪਰ ਮੈਂ ਆਖਿਆ ਜੇ ਤੀਹ ਰੁਪਈਏ ਲਾ ਤੇ ਇਹ ਵੀ ਊਂ ਹੀ ਜਾਣਗੇ, ਕਿਉਂਕਿ ਇਹਨਾਂ ਨੇ ਚੱਲਣਾ ਤਾਂ ਹੈ ਨਹੀਂ। ਤੇ ਉੱਧਰ ਆਪਾਂ ਨੂੰ ਆਹ ਬੰਦਾ ਮਿਲ ਗਿਆ, ਇਹ ਬੰਦਾ ਆਪਾਂ ਨੂੰ ਪਹਿਲਾਂ ਵੀ ਇੱਕ ਮੇਲੇ 'ਤੇ ਮਿਲਿਆ ਸੀਗਾ, ਆਪਣੇ ਗੁਆਂਢ ਪਿੰਡ ਦਾ ਬੰਦਾ। ਤੇ ਇਹ ਕਹਿੰਦਾ ਤੂੰ ਮੇਰੇ ਤੋਂ ਕੁਛ ਲੈ ਲਿਆ ਕਰ। ਮੈਂ ਕਿਹਾ ਯਾਰ ਹੁਣ ਮੈਂ ਤੇਥੋਂ ਪੱਕਾ ਕੁਛ ਨਾ ਕੁਛ ਲੈ ਕੇ ਜਾਊਂਗਾ। ਤੇ ਮੈਂ ਕਿਹਾ ਚੱਲ ਜਾਂਦਾ ਹੋਇਆ ਲੈ ਕੇ ਜਾਊਂਗਾ, ਮੈਂ ਕਿਹਾ ਐਤਕੀ ਪੱਕਾ ਲੈ ਕੇ ਜਾਊਂਗਾ। ਇਹ ਕਹਿੰਦਾ ਤੂੰ ਆਉਣਾ ਮੇਰੇ ਕੋਲੇ ਤੇ ਇਹੋ ਜਿਹੇ ਕਰਕੇ ਮੁੜ ਜਾਂਦਾ। ਮੈਂ ਕਿਹਾ ਭਰਾਵਾ ਆਵਾਂਗੇ, ਲੈ ਕੇ ਜਾਵਾਂਗੇ। ਤੇ ਉਹ ਤੋਂ ਬਾਅਦ ਅਸੀਂ ਦੇਖਿਆ ਕਿਸ਼ਤੀ ਜੀ, ਤੇ ਇੱਧਰ ਤੁਸੀਂ ਦੇਖੋ ਰੌਣਕ ਮੇਲਾ, ਸਾਰੇ ਬੱਚੇ ਇੰਜੋਏ ਕਰੀ ਜਾਂਦੇ ਆ। ਕਈ ਕਿਸ਼ਤੀਆਂ 'ਤੇ ਚੜ੍ਹੇ ਫਿਰਦੇ ਨੇ, ਕਈ ਝੂਲਿਆਂ 'ਤੇ, ਦੂਜੇ ਝੂਲਿਆਂ 'ਤੇ, ਛੋਟੇ ਝੂਲਿਆਂ 'ਤੇ ਬੱਚੇ ਚੜ੍ਹੇ ਫਿਰਦੇ ਨੇ। ਤੇ ਆਹ ਦੇਖੋ ਕੋਈ ਕੁਲਫੀ ਖਾਈ ਜਾਂਦਾ, ਕੋਈ ਬੇਲਪੂਰੀ ਖਾਈ ਜਾਂਦਾ, ਪਰ ਅਸੀਂ ਇਕੱਲੀ ਵੀਡੀਓ ਬਣਾਈ ਜਾਂਦੇ ਹਾਂ, ਕਿਉਂਕਿ ਜਿਹੜਾ ਸਾਡਾ ਮੇਨ ਮੋਟਿਵ ਸੀਗਾ ਉਹ ਅਸੀਂ ਵੀਡੀਓ ਦੀ ਸੀਗਾ। ਤੇ ਇੱਧਰ ਦੇਖੋ ਬੱਚੇ ਕਿਵੇਂ ਐਕਸ਼ਨ ਕਰਦੇ ਨੇ, ਦੇਖੋ ਦੇਖੋ ਕਿਉਂ ਕਿਉਂ ਇਹ ਬਣਨਗੇ ਜ਼ਹਿਰੀ। ਤੇ ਇੱਧਰ ਅਸੀਂ ਮੇਲੇ ਵੱਲ ਨੂੰ ਮਾੜਾ ਜਿਹਾ ਹੋਰ ਵਧੇ ਤੇ ਇੱਧਰ ਦੇਖੋ ਬੱਚੇ, ਤੇ ਇੱਧਰ ਆਹ ਜੂਸ ਕੰਨੀ ਦੇਖ ਕੇ ਅਸੀਂ ਸੋਚ ਰਹੇ ਸੀਗੇ ਵੀ ਪੀ ਲਈਏ, ਪਰ ਫਿਰ ਜੇਬ ਕਹਿੰਦੀ ਬਕਵਾਸ ਨਾ ਕਰ। ਫਿਰ ਮੈਂ ਇਹਨਾਂ ਨੂੰ ਆਖਿਆ ਆਜੋ ਬਸ ਕਿਹੜਾ ਜੂਸ ਆ ਮਹਾਂ, ਤੇ ਆਪਾਂ ਅੱਗੇ ਚੱਲਦੇ ਹਾਂ। ਤੇ ਇੱਧਰ ਤੁਸੀਂ ਦੇਖ ਸਕਦੇ ਹੋ, ਇੱਧਰ ਦੇਖੋ ਮੇਲਾ। ਤੇ ਇੱਧਰ ਫਿਰ ਮੈਂ ਇੱਧਰ ਟੋਪੀਆਂ ਟੂਪੀਆਂ ਵੀ ਦੇਖੀਆਂ, ਪਰ ਲੈਣਾ ਆਪਾਂ ਕੁਛ ਨਹੀਂ ਸੀਗਾ, ਕਿਉਂਕਿ ਜਿਹਦੀ ਖਾਲੀ ਜੇਬ ਹੁੰਦੀ ਹੈ ਨਾ ਉਹ ਬੰਦੇ ਨੂੰ ਕੁਛ ਲੈਣ ਨਹੀਂ ਦਿੰਦੀ। ਇਸ ਕਰਕੇ ਆਪਾਂ ਹੁਣ ਅੱਗੇ ਚੱਲ ਪਏ। ਇੱਥੇ ਤੁਸੀਂ ਦੇਖੋ, ਇੱਥੇ ਦੇਖੋ, ਇੱਥੇ ਬਾਹਲੀ ਭੀੜ ਜਿਹੀ ਹੋ ਗਈ ਸੀਗੀ। ਇੱਥੇ ਆਪਣੇ ਪਿੰਡ ਦੇ ਬੰਦੇ ਮਿਲ ਗਏ ਆਪਾਂ ਨੂੰ। ਤੇ ਦੇਖੋ ਤੁਸੀਂ, ਤੇ ਦੇਖੋ ਦੇਖੋ ਦੇਖੋ, ਕੋਈ ਬੈਗ ਦੇਖੀ ਜਾਂਦਾ, ਕੋਈ ਕੁਛ, ਕੋਈ ਕੁਛ। ਤੇ ਅਸੀਂ ਵੀ ਬੈਗ ਦੇਖ ਕੇ ਤੇ ਇੱਧਰ ਅਸੀਂ ਆਹ ਟੋਪਸ ਟੂਪਸ ਜੇ ਵੀ ਦੇਖੇ, ਪਰ ਮੈਂ ਕਿਹਾ ਲਈਏ ਕਿਹਦੇ ਵਾਸਤੇ, ਓਹੋ। ਤੇ ਇੱਧਰ ਫਿਰ ਅਸੀਂ ਗੱਲਾਂ ਮਾਰਨ ਲੱਗ ਗਏ। ਤੇ ਇੱਧਰ ਦੇਖ, ਤੇ ਉਹ ਤੋਂ ਬਾਅਦ ਆਪਾਂ ਨੂੰ ਇੱਕ ਬੰਦਾ ਮੈਨੂੰ ਡਰਾਉਣਾ ਚਾਹੁੰਦਾ ਸੀਗਾ, ਪਰ ਇਹਨੂੰ ਪਹਿਲਾਂ ਹੀ ਪਤਾ ਲੱਗ ਗਿਆ। ਫਿਰ ਮੈਂ ਕੱਚੇ ਜਿਹੇ ਹੁੰਦੇ ਨੇ ਜੱਫੀ ਪਾ ਲਈ। ਤੇ ਕਿਉਂਕਿ ਇਹ ਤੋਂ ਬਾਅਦ ਤੇ ਪੈਂਤੀ ਕਿੱਲੋ ਭਾਰ ਦਾ ਟੂਰਨਾਮੈਂਟ ਵੀ ਸੀਗਾ ਤੇ ਛੋਟੇ ਛੋਟੇ ਬੱਚੇ ਬਹੁਤ ਘੈਂਟ ਪ੍ਰਦਰਸ਼ਨ ਕਰ ਰਹੇ ਸੀ। ਤੇ ਹੁਣ ਇਹ ਤੋਂ ਅੱਗੇ ਤੁਹਾਨੂੰ ਸਿਰਫ ਆਪਾਂ ਟੂਰਨਾਮੈਂਟ ਹੀ ਦਿਖਾਵਾਂਗੇ, ਠੀਕ ਆ। ਬੱਚੇ ਦੇਖੋ ਤੁਸੀਂ ਕਿਵੇਂ ਜੱਫ ਲਾਉਂਦੇ ਤੇ ਕਿਵੇਂ ਪੈਂਤੀ ਕਿਲੋ ਭਾਰ ਦਾ ਟੂਰਨਾਮੈਂਟ ਆ। ਬਹੁਤ ਵਧੀਆ ਉਪਰਾਲਾ ਕੀਤਾ ਪਿੰਡ ਵਾਲਿਆਂ ਨੇ ਤੇ ਇਹ ਪਹਿਲੀ ਵਾਰ ਹੋਇਆ ਇਹ ਮੇਲੇ ਤੇ। ਪਹਿਲਾਂ ਇਕੱਲਾ ਮੇਲਾ ਹੁੰਦਾ ਸੀ, ਐਤਕੀ ਇਹ ਪਹਿਲੀ ਵਾਰ ਹੋਇਆ ਤੇ ਤੁਸੀਂ ਐਂਡ ਤੱਕ ਬਣੇ ਰਹੋ ਤੇ ਤੁਸੀਂ ਆ ਇਹਨੂੰ ਇੰਜੋਏ ਕਰਿਓ, ਠੀਕ ਹੈ। ਤੇ ਦੇਖਿਓ ਬੱਚੇ ਕਿਵੇਂ ਜੱਫ ਲਾਉਂਦੇ ਨੇ।
ਲਓ ਸਾਹਮਣੇ ਵੇਖਾਂਗੇ ਮੇਰੇ ਵੀਰੋ, ਗੱਲਾਂ ਜਿਹੜੀਆਂ ਟਿਕਾਣੇ ਲੱਗਿਆ ਹੁੰਦਾ ਉਧਰਲੇ ਪਾਸੇ ਕਰਕੇ ਸੈੱਟ ਕਰ ਲੈ ਯਾਰ ਵੀਰ ਬਣ ਕੇ ਹੁਣ ਤੇ ਲਾ ਕੋਈ ਚੱਕਰ। ਜਿੰਨੀਆਂ ਵੀ ਟੀਮਾਂ ਪਹੁੰਚ ਗਈਆਂ, ਸੋ ਮੈਂ ਬੇਨਤੀ ਕਰਦਾ ਸਾਰੀਆਂ ਟੀਮਾਂ ਦੇ ਖਿਡਾਰੀਆਂ ਨੂੰ ਵੀ ਆਪਾਂ ਜਲਦੀ ਨਾਲ ਜਿਹੜੀ ਐਂਟਰੀ ਉਹ ਜਮ੍ਹਾਂ ਕਰਵਾ ਦਈਏ ਤਾਂ ਕਿ ਮੁਕਾਬਲੇ ਜਿਹੜੇ ਜਲਦੀ ਨਾਲ ਆਪਾਂ ਉਹ ਸ਼ੁਰੂ ਕਰਵਾ ਸਕੀਏ।
ਲਓ ਜੀ, ਕਰੋ ਇੰਜੋਏ ਤੇ ਜੇ ਵੀਡੀਓ ਵਧੀਆ ਲੱਗੀ ਤਾਂ ਸਪੋਰਟ ਸ਼ੇਅਰ ਕਰ ਦਿਓ, ਠੀਕ ਆ। ਹੁਣ ਤੁਸੀਂ ਇਹਨੂੰ ਇੰਜੋਏ ਕਰੋ ਤੇ ਐਂਡ ਤੇ ਸਪੋਰਟ ਜ਼ਰੂਰ ਕਰਿਓ, ਕਮੈਂਟ ਵੀ ਜ਼ਰੂਰ ਕਰਿਓ ਵੀ ਤੁਹਾਨੂੰ ਕਿੱਦਾਂ ਦਾ ਬਲੌਗ ਲੱਗਿਆ।
ਮੇਰੇ ਵੀਰੋ, ਪਹੁੰਚਿਆ ਹੋਣਾ ਸਾਰੀਆਂ ਟੀਮਾਂ ਦੇ ਖਿਡਾਰੀਆਂ ਨੂੰ ਮੈਂ ਬੇਨਤੀ ਕਰਦਾ ਵੀ ਆਪਾਂ ਜਲਦੀ ਦੇ ਨਾਲ ਐਂਟਰੀ ਫੀਸ ਜਿਹੜੀ ਜਮ੍ਹਾਂ ਕਰਵਾ ਦਈਏ ਤਾਂ ਕਿ ਜਲਦੀ ਨਾਲ ਮੁਕਾਬਲੇ ਜਿਹੜੇ ਸ਼ੁਰੂ ਹੋ ਸਕਣ। ਜਿਹੜੀਆਂ ਟੀਮਾਂ ਦੇ ਖਿਡਾਰੀ ਇੱਧਰ ਉੱਧਰ ਫਿਰ ਰਹੇ ਆ, ਸੋ ਮੈਂ ਬੇਨਤੀ ਕਰਦਾ ਮੇਰੇ ਵੀਰੋ ਵੀ ਆਪਾਂ ਐਂਟਰੀ ਜਮ੍ਹਾਂ ਕਰਵਾ ਦਈਏ। ਸੰਤ ਬਾਬਾ ਰੂਪਪੁਰੀ ਜੀ ਮਹਾਰਾਜ, ਵੱਡੀ ਮਿਹਰ ਹੈ ਮੇਰੇ ਵੀਰੋ ਆ ਨਗਰ ਦੇ ਉੱਪਰ ਵੀ ਸਾਧੂ ਰਹਿੰਦੇ ਜੱਗ ਤੇ ਬਗਾਨੇ ਬਣ ਕੇ, ਰਹਿੰਦੇ ਹੀਰਿਆਂ ਤੋਂ ਮਹਿੰਗੇ, ਰਹਿੰਦੇ ਆਨੇ ਬਣ ਕੇ, ਹੁੰਦੇ ਹੀਰਿਆਂ ਤੋਂ ਮਹਿੰਗੇ, ਰਹਿੰਦੇ ਆਨੇ ਬਣ ਕੇ।
ਚੱਲ ਐਵੇਂ ਥੋੜਾ ਬੇਟਾ।
ਉਧਰਲੇ ਪਾਸੇ ਵੇਖਾਂਗੇ ਮੇਰੇ ਵੀਰੋ, ਸੰਤ ਬਾਬਾ ਰੂਪਪੁਰੀ ਜੀ ਮਹਾਰਾਜ, ਵੱਡੀ ਮਿਹਰ ਹੈ ਮੇਰੇ ਵੀਰੋ। ਜਿੰਨੀ ਵੀ ਸਾਧ ਸੰਗਤ ਖੜੀ ਹੈ, ਇੱਕ ਵਾਰੀ ਬਾਬਾ ਜੀ ਦੇ ਨਾਂ ਦੀ ਤਾੜੀ ਵੱਡੀ ਸਾਰੀ ਮਾਰ ਦਿਓ ਮੇਰੇ ਪੰਜਾਬੀ ਵੀਰੋ। ਦੁਨੀਆ ਪਿਆਰ ਕਰਦੀ ਹੈ ਮੇਰੇ ਵੀਰੋ। ਬਹੁਤ ਬਹੁਤ ਧੰਨਵਾਦ ਹੈ, ਬਾਬਾ ਜੀ ਬੈਠੇ ਹੋਏ ਆ, ਅੱਜ ਵੱਡਾ ਸਨਮਾਨ ਵੀ ਕੀਤਾ ਜਾਣਾ ਮੇਰੇ ਵੀਰੋ।
ਆ ਵਿਚਾਰੇ ਕਮੈਂਟਰੀ ਦਾ ਉਹ ਕਰਦੇ ਮੂਡ ਬਣਦਾ ਵਿੱਚ।
ਤਿਕੜਾ ਦੇਖੀ ਤੀ ਕਬੱਡੀ?
ਜਦੋਂ ਨੂੰ ਮਾਹੌਲ ਜਿਹਾ ਬਣਦਾ, ਮਾਈਕ ਬੰਦ ਹੋ ਜਾਂਦਾ।
ਪਤਾ ਹੈ ਤਿਕੜਾ ਦੇਖੀ ਤੀ ਨਾ ਕਬੱਡੀ ਆਪਾਂ ਹੀ ਯਾਰ। ਉਹ ਆਇਆ ਬੁੱਢੋ ਹੋ ਗਿਆ ਉਹ ਆਈ ਕਰਕੇ ਆਈ ਦੋਨੋਂ ਹੱਥ ਮੋਟਰਸਾਈਕਲ ਰੋਕ ਬੈਠਾ। ਕੱਲੋ ਮੋਟਰਸਾਈਕਲ ਲਾ ਤਾ ਨਾ ਫਿਰ ਨਹੀਂ ਰੋਕਦਾ।
ਆਓ ਸਾਹਮਣੇ ਕਹਿੰਦੇ ਬਾਪ ਨੇ ਬੜੀ ਮਿਹਨਤ ਕਮਾਈ ਹੈ ਵੀ ਮੇਰਾ ਮੁੰਡਾ ਤਗੜਾ ਖੇਡੇ, ਇੱਕ ਬਾਪ ਨਾਲ ਆਇਆ, ਇਸ ਤੋਂ ਵੱਡੀ ਗੱਲ ਹੋਰ ਕੁਝ ਨਹੀਂ ਹੋ ਸਕਦੀ। ਆਓ ਸਾਹਮਣੇ ਕਹਿੰਦੇ ਹਰੋਲੀ ਵਾਲਿਆ, ਮੇਲਾ ਕਹਿੰਦੇ ਪਿੰਡ ਵਿੱਚ ਚੱਲਦਾ, ਜੇ ਇੱਥੇ ਉੱਨੀ ਇੱਕੀ ਹੋ ਗਈ ਤੇ ਸਾਰਾ ਦਿਨ ਬਹਿ ਕੇ ਮੈਚ ਵੇਖਣੇ ਪੈਣਗੇ, ਗੱਲਾਂ ਲਾਉਣੀਆਂ ਪੈਣਗੀਆਂ, ਗੱਲਾਂ ਹੋ ਰਹੀਆਂ ਔਰ ਚਰਚੇ ਹੋਣਗੇ ਮੇਰੇ ਮਿੱਤਰੋ। ਰੇਡ ਪੈਂਦੀ ਇਧਰਲੇ ਪਾਸੇ ਹਰੋਲੀ ਵਾਲੇ ਚੌਧਰ ਦੀ। ਸੰਤਾਂ ਦੀ ਕਰੇ ਕਿਰਪਾ ਮੁੰਡਿਆਂ ਤੇ, ਕਿਰਪਾ ਫਕਰਾਂ ਦੀ ਹੈ।
ਕੰਮੀ ਆ
Time over, ਔਰ ਨੰਬਰ ਉਧਰਲੇ ਪਾਸੇ ਮੁਕਤਸਰ ਵਾਲੇ ਦਾ।
ਲੈ
ਔਰ ਪੰਜਾਬ ਦੀ ਕਿਹੜੇ ਟੀਮ ਹੈ, ਝਰੀਰ ਦੇ ਇਲਾਕੇ ਦੀ ਟੀਮ ਹੈ ਮੇਰੇ ਮਿੱਤਰੋ, ਜ਼ਿਲ੍ਹਾ ਕਿਹੜੇ ਮਾਨਸਾ। ਔਰ ਪੀਵੀ ਕਿਹੜੇ ਇਕੱਤੀ ਵਾਲੇ ਮੁੰਡੇ ਪੁੱਜੇ ਹੋਏ ਆ। ਲਾਡੀ ਫੇਰ ਕਿਹੜੇ ਆ ਗਿਆ, ਇਹ ਇਕੱਲੇ ਹੀ ਕਿਹੜੇ ਰੇਡਾਂ ਪਾਉਣਾ, ਕੱਲਾ ਜੱਫੇ ਲਾਉਣਾ ਤੇ ਪਿੰਡਾਂ ਦੇ ਤਾੜੀਆਂ ਮਾਰਦੇ ਆ। ਉਹ ਪਿੰਡਾਂ ਦੇ ਤਾੜੀਆਂ ਫੇਰ ਇਧਰਲੇ ਪਾਸੇ। ਹੋ ਹੋ ਹੋ, ਵਾਹ ਵੇ ਲਾਡੀ, ਵਾਹ ਵੇ ਲਾਡੀ, ਵਾਹ ਵੇ ਲਾਡੀ, ਉਹਨੂੰ ਸੌ ਲਗਾ ਤਾੜੀ ਨਾ ਮਾਰੇ ਲਾਡੀ ਨਾ ਤੇ ਜ਼ੋਰ ਦਾ।
ਲਾਡੀ ਸਿਰਾ ਕਰ ਗਿਆ।
ਲੈ ਵੀ ਦੀਪ ਵੇਖੋ ਨੌਜਵਾਨਾਂ ਚਰਚੇ ਹੋ ਗਏ।
ਲਓ ਸਾਹਮਣੇ ਕਹਿੰਦੇ ਕਬੱਡੀ ਪਾ ਕੇ ਨੌਜਵਾਨ ਕਹਿੰਦੇ ਵਾਪਸ ਆਇਆ। ਉਧਰਲੇ ਪਾਸੇ ਕਹਿੰਦੇ ਕਬੱਡੀ ਫਿਰ ਪਾਉਣ ਦੇ ਲਈ ਆਓ ਕਹਿੰਦੇ ਲਾਡੀ ਤਿਆਰ ਬਰ ਤਿਆਰ ਹੈ। ਵੀ ਇੱਥੇ ਹੋਰ ਸਲਾਮਾਂ ਯੁਰਤਾਂ ਨੂੰ ਕੋਈ ਕਦਰ ਨਾ ਪੈਂਦੀ ਚੰਮਦੀ ਏ, ਇਹ ਪੂਰੀ ਦੀ ਮਿੱਟੀ ਮਾਲਵੇ ਦੀ, ਬੰਦੇ ਅੱਤ ਕਰਾਉਂਦੇ ਜੰਮਦੀ ਏ।
ਉਹ ਬੰਦੇ ਕਹਿੰਦੇ ਅੱਤ ਕਰਾਉਣੇ ਜੰਮਦੀ ਏ। ਜਸ਼ਨ ਮੇਰੇ ਉਧਰਲੇ ਪਾਸੇ, ਜਸ਼ਨ ਭਾਰਤ ਦਾ ਮੇਲੇ ਆ ਕੇ ਬੇਨਤੀ ਹੈ। ਔਰ ਲਾਡੀ ਫੇਰ ਕਹਿੰਦੇ ਆ ਕੇ ਗਰਾਊਂਡ ਦੇ ਵਿੱਚ ਪੈਂਦੀਆਂ ਨੇ ਰੇਡਾਂ ਇਧਰਲੇ ਪਾਸੇ। ਔਰ ਚੜ ਚੜ ਕੇ ਵੇਖਣਾ ਜਮਾਨਾ 'ਚ ਖੜ ਖੜ ਕੇ, ਉਹ ਵੇਖਣਾ ਜਮਾਨਾ 'ਚ ਕਹਿੰਦੇ ਖੜ ਖੜ ਕੇ। ਆਹ ਕੱਟ ਵੀ ਕਹਿੰਦੇ ਬਣ ਗਿਆ। ਇੱਥੋਂ ਪਤਾ ਲੱਗਦਾ ਵੀ ਪਿਆਰ ਬਹੁਤ ਕਰਦੇ ਕਬੱਡੀ ਨੂੰ। ਉਹ ਸਾਧ ਸੰਗਤ, ਉਹ ਪਿੰਡ ਦੇ ਭਰਾ ਸਾਡੇ, ਉਹ ਚਰਚੇ ਹੁੰਦੇ ਆ। ਹਰਮਨ ਮੇਰੇ ਮਿੱਤਰੋ ਰੇਡ ਪਾਉਣ ਦੇ ਲਈ ਕਰੇ ਪਾਰਿਆ ਹੋਇਆ ਗਰਾਊਂਡ ਦੇ ਵਿੱਚ। ਇਹ ਆ ਕਰੇ ਹਰਮਨ, ਇਹ ਇਹ ਬੱਲੇ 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 ਬੱਲੇ, ਵਾਹ ਵੇ ਹਰਮਨ। ਉਹ ਪਿੰਡ ਵਾਲੇ ਤਾੜੀ ਦਾ ਮਾਰੋ ਮੁੰਡੇ ਲਈ। ਇੱਥੇ ਰੰਗ ਲੈ ਵੀ ਦੀਪ ਖੜਕਾ ਦੜਕਾ।
ਹੋਏ ਸਾਹਮਣੇ ਕਹਿੰਦੇ ਖੜਕਾ ਲੜਕਾ ਹੋਏਗਾ ਮੇਰੇ ਮਿੱਤਰੋ। ਉਧਰਲੇ ਪਾਸੇ ਕਬੱਡੀ ਪਾਉਣ ਲਈ ਕਹਿੰਦੇ ਨੌਜਵਾਨ ਫਿਰ ਜਿਹੜਾ ਕਹਿੰਦੇ ਤਿਆਰ ਬਰ ਤਿਆਰ ਹੈ। ਉਧਰਲੇ ਪਾਸੇ ਕਹਿੰਦੇ ਕਬੱਡੀ ਹੜੋਲੀ ਵਾਲੇ ਆ। ਲਾਡੀ ਨੇ ਕਬੱਡੀ ਐਵੇਂ ਨਹੀਂ ਪਾਈਆਂ, ਹੜੋਲੀ ਵਾਲੇ ਦੀ ਕੈਨ ਟੁੱਟਣ ਲੱਗ ਗਈ ਆ।
ਉਹ ਸਾਹਮਣੇ ਇੱਥੇ ਰੱਖ ਪਰ ਜੱਫਾ ਲੱਗ ਗਿਆ ਲਾਡੀ ਨੂੰ ਹੁਣ। ਉਹ ਕਰਤੇ ਚੱਕੇ ਰਾਮ ਮੁੰਡੇ ਦੇ। ਉਹ ਕਮਾਲ ਕਰੇ ਹੋ ਗਈ ਹੈ।